ਯਾਰ ਫਿਰ ਬਾਈ ਮੂਸੇ ਵਾਲੇ ਦੀ ਪਹਿਲੀ ਪਸੰਦ ਹੈ 911। ਇਹਨੂੰ ਤਾਂ ਮੈਂ ਮਹੀਨੇ ਦੋ ਮਹੀਨਿਆਂ ਦੇ ਵਿੱਚ ਇਦਾਂ ਦਾ ਬਣਾ ਦੂੰ ਨਾ।
Lucky goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Lucky goldsmith ਨੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਵੱਡਾ ਸਰਪ੍ਰਾਈਜ਼ ਦਿੱਤਾ ਗਾ, ਇੱਕ ਹੋਰ ਨਵਾਂ ਟਰੈਕਟਰ ਲਿਆਂਦਾ ਉਹਨਾਂ ਲਈ 911, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਸੋ ਪਹਿਲਾਂ ਤਾਂ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ Lucky goldsmith ਨੂੰ ਮੁਬਾਰਕਾਂ ਜ਼ਰੂਰ ਦਿਓ ਇੱਕ ਹੋਰ ਨਵੇਂ ਟਰੈਕਟਰ ਦੀਆਂ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Lucky goldsmith ਨੇ ਆਪਣਾ ਟਰੈਕਟਰ ਲਿਆਉਣ ਤੋਂ ਬਾਅਦ ਇੱਕ ਵੀਡੀਓ ਸ਼ੇਅਰ ਕੀਤੀ, ਜਿਹਦੇ ਵਿੱਚ Lucky goldsmith ਨੇ ਕਿਹਾ ਕਿ ਮੈਂ ਇਸ ਨੂੰ 1-2 ਮਹੀਨਿਆਂ ਦੇ ਵਿੱਚ ਇਦਾਂ ਦਾ ਤਿਆਰ ਕਰੂੰਗਾ ਕਿ ਲੋਕ ਵੀ ਤੇ ਏਜੰਸੀ ਵਾਲੇ ਵੀ ਦੇਖਣਗੇ ਕਿ ਆਹ ਕੀ ਬਣਾ ਦਿੱਤਾ। ਦਾ ਟਰੈਕਟਰ ਤਾਂ ਅਸੀਂ ਵੀ ਨਹੀਂ ਬਣਾ ਸਕੇ ਜੋ Lucky goldsmith ਨੇ ਬਣਾ ਦਿੱਤਾ। ਤੇ ਨਾਲ ਦੀ ਨਾਲ ਸਿੱਧੂ ਮੂਸੇਵਾਲਾ ਦੀ ਵੀ ਪਹਿਲੀ ਪਸੰਦ ਸੀਗੀ 911। ਬਾਕੀ ਸਿੱਧੂ ਮੂਸੇਵਾਲੇ ਬਾਈ ਨੂੰ ਕੌਣ-ਕੌਣ ਪਿਆਰ ਕਰਦਾ, ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ Lucky goldsmith ਕੀ ਬੋਲਿਆ ਟਰੈਕਟਰ ਲਿਆਉਣ ਤੋਂ ਬਾਅਦ, ਤੁਸੀਂ ਉਹ ਵੀ ਅੱਗੇ ਕਲਿੱਪ ਜਰੂਰ ਦੇਖਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਸਭ ਤੋਂ ਪਹਿਲਾਂ ਨਵੀਂ ਤੇ ਤਾਜ਼ਾ ਅਪਡੇਟਸ ਲਈ। ਰੱਬ ਰਾਖਾ।
ਕ੍ਰੋਕੋਡਾਈਲ ਪਤਾ ਨਾ ਮਿੱਤਰੋ ਕਿੱਦਾਂ ਦਾ ਸੀਗਾ ਤੇ ਕਿੱਦਾਂ ਦਾ ਬਣਾਤਾ। ਇਹ ਤਾਂ ਯਾਰ ਫਿਰ ਬਾਈ ਮੂਸੇ ਵਾਲੇ ਦੀ ਪਹਿਲੀ ਪਸੰਦ ਹੈ 911। ਇਹਨੂੰ ਤਾਂ ਮੈਂ ਮਹੀਨੇ ਦੋ ਮਹੀਨਿਆਂ ਦੇ ਵਿੱਚ ਇਦਾਂ ਦਾ ਬਣਾ ਦੂੰ ਨਾ, ਏਜੰਸੀ ਵਾਲੇ ਵੀ ਕਹਿਣਗੇ ਬਈ ਯਾਰ ਤੂੰ ਬਾਹਲਾ ਘੈਂਟ ਬਣਾਦਾ, ਤੂੰ ਐਂ ਲੱਗਦਾ ਸ਼ੋਰੂਮ ਤੋਂ ਵੀ ਉੱਤੇ ਦੀ ਚੀਜ਼ ਬਣਾ ਦੇਣੀ ਆ।